ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਚਾਲੇ ਪਾਉਣ ਲੱਗੇ ਹਾਂ ਜੀ ਗੋਬਿੰਦ ਧਾਮ ਤੋਂ, ਤੇ ਚਾਹ ਦਾ ਲੰਗਰ ਛਕਦੀਆਂ ਪਈਆਂ ਨੇ ਸੰਗਤਾਂ, ਤੇ ਪੂਰੇ ਜੋਸ਼ ਵਿੱਚ ਆ ਆਪਾਂ ਇਸ ਟਾਈਮ ਤੇ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਇਸ ਟਾਈਮ। ਤੇ ਸੰਗਤ ਜੀ, ਤੁਸੀਂ ਸਾਡਾ ਸਾਥ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਸਮਾਂ ਤਕਰੀਬਨ 4:30 ਦਾ ਹੋ ਚੁੱਕਾ ਆ ਤੇ ਚਾਲੇ ਪਾਈਏ ਸਮੇਂ ਸਿਰ, ਜੋ ਆਪਾਂ ਹੇਮਕੁੰਟ ਸਾਹਿਬ ਪਹੁੰਚ ਸਕੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੱਦਾਂ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀਗਾ ਕਿ ਜੋ ਸ਼ੁਰੂਆਤੀ ਪੈਂਡਾ ਤੁਹਾਡਾ, ਇਹ ਥੋੜ੍ਹਾ ਜਿਹਾ ਤੁਹਾਨੂੰ ਮੁਸ਼ਕਲ ਵਿੱਚ ਲੈ ਕੇ ਆਉਂਦਾ ਆ, ਕਿਉਂਕਿ ਸਾਡਾ ਸਰੀਰ ਉਦੋਂ ਗਰਮ ਨਹੀਂ ਹੋਇਆ ਹੁੰਦਾ, ਤਾਂ ਜੋ ਸਾਡਾ ਸਾਹ ਜ਼ਿਆਦਾ ਫੁੱਲਦਾ ਆ। ਜਿੱਦਾਂ ਜਿੱਦਾਂ ਆਪਾਂ ਸਮਾਂ ਬੀਤਦਾ, ਥੋੜ੍ਹਾ ਆਪਾਂ ਉੱਪਰ ਨੂੰ ਵੱਲ ਨੂੰ ਜਾਂਦੇ ਆ, ਤਾਂ ਸਰੀਰ ਗਰਮ ਹੋਣ ਦੇ ਕਰਕੇ ਫਿਰ ਥੋੜ੍ਹੀ ਸੌਖ ਹੁੰਦੀ ਹੈ ਚੜ੍ਹਾਈ ਚੜ੍ਹਨ ਵਿੱਚ। ਤੇ ਸੰਗਤਾਂ ਹੌਲੀ ਹੌਲੀ ਛੋਟੇ ਛੋਟੇ ਕਦਮ ਰੱਖ ਕੇ ਉਤਾਂਹ ਵੱਲ ਨੂੰ ਜਾ ਰਹੀਆਂ ਨੇ ਤੇ ਰਸਤੇ 'ਚ ਸੋਹਣੇ ਸੋਹਣੇ ਵਿਊ ਵੀ ਦੇਖਣ ਨੂੰ ਮਿਲ ਰਹੇ ਆ। ਤਕਰੀਬਨ ਤਕਰੀਬਨ 1.5 ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਹੁਣ ਥੋੜ੍ਹੀ ਜਿਹੀ ਰੈਸਟ ਲੈ ਰਹੇ ਹਾਂ। 10 ਕੁ ਮਿੰਟ ਬੈਠਾਂਗੇ ਇੱਥੇ ਆਪਾਂ। ਤੇ ਸਾਹ ਜ਼ਿਆਦਾ ਚੜ੍ਹਦਾ ਪਿਆ ਹੈ ਚੜ੍ਹਾਈ ਚੜ੍ਹਨ 'ਚ, ਕਿਉਂਕਿ ਚੜ੍ਹਾਈ ਹੈ ਵੀ ਸਿੱਧੀ ਹੈ, ਸਾਹ ਤਾਂ ਆਪ ਹੀ ਚੜ੍ਹਨਾ। ਚਲੋ ਬਸ ਇਹੀ ਹੈ ਵੀ ਆਪਾਂ ਛੋਟੇ ਛੋਟੇ ਕਦਮ ਰੱਖ ਕੇ ਆਪਣੀ ਇਹ ਯਾਤਰਾ ਪੂਰੀ ਕਰਨੀ ਆ। ਜਿੰਨੇ ਜ਼ਿਆਦਾ ਵੱਡੇ ਕਦਮ ਰੱਖਾਂਗੇ, ਉਨਾ ਹੀ ਜ਼ਿਆਦਾ ਸਾਹ ਚੜ੍ਹੂਗਾ। ਤੇ ਬਾਕੀ ਪਾਣੀ ਪੂਣੀ ਵੀ ਪੀਂਦੇ ਰਹਿਣਾ ਰਸਤੇ ਵਿੱਚ ਥੋੜ੍ਹਾ ਥੋੜ੍ਹਾ। ਤੇ ਮਿਲਦੇ ਹੁਣ ਅੱਗੇ, ਦੇਖਦੇ ਹਾਂ ਕਿੰਨੀ ਚੜ੍ਹਾਈ ਹੋਰ ਬਾਕੀ ਆ।
ਰਸਤੇ 'ਚ ਜਾਂਦੇ ਹੋਏ ਤੁਹਾਨੂੰ ਇਹਨਾਂ ਖੂਬਸੂਰਤ ਪਹਾੜਾਂ ਵੱਲ ਦੇਖਦੇ ਹੋਏ ਇੱਕ ਅਲੱਗ ਹੀ ਤਰ੍ਹਾਂ ਦੀ ਵਾਈਬਸ ਆਉਂਦੀਆਂ ਨੇ, ਜੋ ਇੱਕ ਐਨਰਜੀ ਦਾ ਵੀ ਕੰਮ ਕਰਦੀਆਂ ਨੇ, ਤੁਹਾਨੂੰ ਬੂਸਟ ਕਰਦੇ ਨੇ ਇਦਾਂ ਦੇ ਵਿਊ। ਤੇ ਸੰਗਤਾਂ ਛੋਟੇ ਛੋਟੇ ਕਦਮ ਲੈ ਕੇ ਆਪਣੀ ਯਾਤਰਾ ਵੱਲ ਵਧਦੇ ਹੋਏ। ਸਾਡੇ ਅਨਮੋਲ ਭਾਜੀ ਵੱਲੋਂ ਟੌਫੀਆਂ ਦੀ ਸੇਵਾ ਹੋ ਰਹੀ ਹੈ, ਸੰਗਤਾਂ ਨੂੰ ਟੌਫੀਆਂ ਵਰਤਾਈਆਂ ਜਾ ਰਹੀਆਂ ਨੇ ਤੇ ਕਾਫੀ ਸਫਾ। ਸਾਡੀ ਆ ਜਿਹੜੀ ਕੁੜੀ ਹੈ ਨਾ, ਇਹ ਭੰਬੀਰੀ ਬੜੀ ਤੇਜ਼ ਆ ਸਾਡੀ। ਇਹ ਜਿੱਡੀ ਨਿੱਕੀ ਓਨੀ ਤਿੱਖੀ ਆ ਇਹ। ਇਹ ਮਿੰਟ ਲਾਉਂਦੀ ਤਾਂਹ ਨੂੰ ਜਾਣ ਨੂੰ। ਅਸੀਂ ਇਹਨੂੰ ਦੇਖਦੇ ਰਹਿ ਜਾਈਦਾ ਯਾਰ, ਇਹ ਮਿੰਟ ਲਾਉਂਦੀ ਤਾਂਹ ਨੂੰ ਜਾਣ ਨੂੰ, ਫੇਰ ਉੱਪਰ ਸਾਹ ਲੈ ਕੇ ਫੇਰ ਪਠਾਨ ਤੁਰ ਪੈਂਦੀ ਆ, ਤੁਰ ਕੇ ਤੇ ਫੇਰ ਉਹ ਪਹੁੰਚ ਜਾਂਦੀ ਆ। ਕੀ ਗੱਲ ਆ ਕੁੜੀਏ ਤੈਨੂੰ, ਹੈਂ? ਕੀ ਖਾ ਕੇ ਆਈ ਹੈ ਘਰੋਂ ਤੂੰ?
ਐਥਲੈਟਿਕਸ ਦੀ ਪਲੇਅਰ ਆ।
ਠੀਕ ਆ ਜੀ, ਚਲੋ ਕੋਈ ਗੱਲ ਨਹੀਂ। ਹਾਂ ਬਿਲਕੁਲ, ਚਲੋ ਕੋਈ ਨਾ, ਆਪਾਂ ਵੀ ਕਰ ਲੈਣਾ। ਇੱਧਰ ਜੇ ਅਨਮੋਲ ਸਿੰਘ ਜੀ। ਹਾਂਜੀ ਸਰ। ਹਾਂਜੀ ਸਰ, ਸਿੰਘ ਅੰਮ੍ਰਿਤ ਵਲੌਗਸ ਜੀ।
ਹਾਂਜੀ।
ਸਿੰਘ ਅੰਮ੍ਰਿਤ ਵਲੌਗਸ ਚੈਨਲ ਦਾ ਨਾਮ।
ਸਿੰਘ ਕੀ?
ਸਿੰਘ ਅੰਮ੍ਰਿਤ ਵਲੌਗਸ। ਹਾਂਜੀ, ਹੋਰ ਸੁਣਾਓ ਕਿੱਦਾਂ? ਠੀਕ ਹੈ, ਤੁਹਾਨੂੰ ਵੀ ਲੈ ਲਿਆ ਆਪਾਂ ਵਲੌਗ 'ਚ। YouTube search ਕਰਕੇ ਤਾਂ ਜੇ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਦੇਖ ਲਿਓ।
ਕੋਈ ਚੱਕਰ ਹੀ ਨਹੀਂ।
ਹਾਂਜੀ।
ਉੱਤੇ ਜਾਂਦੇ ਕਰ ਲੈਣਗੇ।
ਰੇਂਜ ਆ ਜਾਣੀ ਉੱਪਰ ਜਾ ਕੇ। ਚਲੋ ਜ਼ਰੂਰ ਦੱਸੋ ਕਿਹਨੂੰ ਲੈਣਾ ਆ। ਚਲੋ ਸਾਰੇ ਸਾਰੇ ਲੈ ਲੈਣੇ ਆ। ਹੋਰ ਭਾਜੀ ਠੀਕ ਠਾਕ ਹੋ ਤੁਸੀਂ? ਕਿੱਥੋਂ ਆਏ ਭਾਜੀ, ਕਿੱਥੋਂ ਆਏ ਤੁਸੀਂ? ਲੈ ਆਪਾਂ ਵੀ ਜਲੰਧਰ ਤੋਂ ਹੀ ਆ। ਸੰਗਤਾਂ ਨੂੰ ਚਾਅ ਤਾਂ ਬਹੁਤ ਸੀਗਾ ਹੇਮਕੁੰਟ ਸਾਹਿਬ ਜਾਣ ਦਾ, ਪਰ ਹੁਣ ਥੋੜਾ ਥੱਕ ਗਈਆਂ ਆ ਤੇ ਇੱਧਰ ਵੀ ਰੈਸਟ ਹੋ ਰਹੀ ਆ, ਟੌਫੀਆਂ ਦਾ ਵਟਾਂਦਰਾ ਹੋ ਰਿਹਾ ਆ।
ਲੀਡਰ ਦੀ ਆਪ ਫੂਕ ਨਿਕਲੀ ਹੋਈ ਹੈ।
ਨਾ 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 ਨਾ, ਫੂਕ ਸਾਡੀ ਨਹੀਂ, ਫੂਕ ਮੈਂ ਤੁਹਾਨੂੰ ਹੁਣ ਲੈ ਕੇ ਆਇਆ ਤਾਂ ਕਰਕੇ ਆ। ਚਲੋ ਉੱਠੋ ਹੁਣ, ਢਿੱਲੇ ਨਹੀਂ ਪੈਣਾ ਸੰਗਤੋ। ਦੇਖੋ ਸਾਹਮਣੇ ਕਿੰਨਾ ਵਧੀਆ ਬੋਰਡ ਲੱਗਾ ਆ, ਕਹਿੰਦੇ ਹੱਸਦੇ ਹੱਸਦੇ ਯਾਤਰਾ ਕਰੋ ਜੀ। ਜਿੰਨਾ ਖੁਸ਼ ਰਹੋਗੇ, ਜਿੰਨਾ ਆਪਣੇ ਆਪ ਨੂੰ ਫਿੱਟ ਰੱਖੋਗੇ, ਓਨੀ ਵਧੀਆ ਯਾਤਰਾ ਤੁਸੀਂ ਕਰ ਪਾਓਗੇ। ਤੇ ਸੋਹਣੇ ਸੋਹਣੇ ਪਹਾੜਾਂ ਦਾ ਇਹ ਸਫ਼ਰ ਆਪਾਂ ਕੰਟੀਨਿਊ ਕਰ ਰਹੇ ਹਾਂ ਅੱਗੇ।
ਲਾਈਫ ਤੋਂ ਫੋਨ ਤੋਂ ਕੱਢ ਲਿਓ, ਠੀਕ ਆ?
ਦੇਖਿਓ ਮਾੜਾ ਪਿੱਛੇ ਨੂੰ ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ। ਆਖਰਕਾਰ ਅਸੀਂ ਨਾ ਚਾਹੁੰਦੇ ਹੋਏ ਵੀ ਸਾਨੂੰ ਘੋੜਾ ਕਰਨਾ ਪੈ ਹੀ ਗਿਆ, ਕਿਉਂਕਿ ਸਾਡੇ ਨਾਲ ਜਿਹੜੀ ਸੰਗਤ ਆਈਆਂ ਸੀ ਉਹ ਜ਼ਿਆਦਾ ਥੱਕ ਗਈਆਂ ਸੀਗੀਆਂ ਤੇ ਸਾਨੂੰ ਫਿਰ ਉਹਨਾਂ ਦੇ ਨਾਲ ਨਾਲ ਰਹਿਣਾ ਪੈਣਾ ਸੀ, ਇਸ ਕਰਕੇ ਸਾਨੂੰ ਘੋੜਾ ਕਰਨਾ ਪਿਆ ਇਸ ਵਾਰੀ। ਚਲੋ ਕੋਈ ਗੱਲ ਨਹੀਂ। ਸੋ ਇਹ ਆ ਵੀ ਆਪਾਂ ਇਸ ਵਾਰੀ ਟਾਈਮ ਨਾਲ ਪਹੁੰਚ ਜਾਵਾਂਗੇ। ਤੇ ਜਿਹੜਾ ਜਿਸ ਘੋੜੇ ਤੇ ਅਨਮੋਲ ਸਿੰਘ ਬੈਠਾ ਆ, ਉਹਦਾ ਨਾਂ ਕੀ ਸੀ ਭਾਜੀ?
ਵਿਨੋਦ।
ਬਿੱਲੋ।
मेरा नाम विनोद।
आपका नाम विनोद है, उसका नाम जिस पे बैठा, क्या नाम है उसका?
उसका नाम बिल्लो।
बिल्लो। और जिस पे मैं बैठा हूँ इसका नाम?
मिस्टी।
मिस्टी।
ਇਹਦਾ ਨਾਮ ਮਿਸਟੀ ਆ ਤੇ ਉਹਦਾ ਨਾਮ ਬਿੱਲੋ ਆ ਜੀ। ਤੇ ਆਪਾਂ ਥੋੜ੍ਹਾ ਹੀ ਟਾਈਮ ਹੋਇਆ ਆ, ਬਰਫ਼ ਦਾ ਜਿੱਥੇ ਗਲੇਸ਼ੀਅਰ ਸ਼ੁਰੂ ਹੁੰਦਾ ਨਾ, ਇੱਥੋਂ ਕੁ ਲਿਆ ਸੀਗਾ ਆਪਾਂ ਘੋੜਾ। ਤੇ ਆਹ ਦੇਖੋ ਸਾਹਮਣੇ ਬਰਫ਼ ਦਾ ਗਲੇਸ਼ੀਅਰ ਸ਼ੁਰੂ ਹੋ ਚੁੱਕਾ ਆ ਤੇ ਲਗਭਗ ਹੋਰ ਆਪਾਂ ਅੱਧੇ ਕੁ ਘੰਟੇ 'ਚ ਉੱਪਰ ਪਹੁੰਚ ਜਾਣਾ ਆ। ਬਰਫ਼ ਦਾ ਗਲੇਸ਼ੀਅਰ ਸ਼ੁਰੂ ਹੋ ਚੁੱਕਾ ਆ ਤੇ ਇਸ ਟਾਈਮ ਬਰਫ਼ ਤਾਂ ਬਹੁਤ ਜ਼ਿਆਦਾ ਥੋੜ੍ਹੀ ਆਪਾਂ ਕਹਿ ਸਕਦੇ ਆਂ, ਨਹੀਂ ਤਾਂ ਜਦੋਂ ਪਿਛਲੀ ਵਾਰੀ ਮੈਂ ਆਇਆ ਸੀਗਾ ਤੇ ਬਹੁਤ ਜ਼ਿਆਦਾ ਬਰਫ਼ ਸੀਗੀ ਇੱਥੇ। ਤਕਰੀਬਨ ਤਕਰੀਬਨ ਥੋੜ੍ਹਾ ਰਹਿ ਗਿਆ ਸਫ਼ਰ ਸਾਡਾ। ਘੋੜੇ ਥੱਕ ਜਾਂਦੇ ਆ ਨਾ ਥੋੜ੍ਹੇ, ਇਹਨਾਂ ਨੂੰ ਵੀ ਰੈਸਟ ਦੀ ਲੋੜ ਆ। ਕਾਫੀ ਸੰਗਤ ਤਾਂ ਸੰਗਦੇ ਹੀ ਨਹੀਂ ਘੋੜੇ ਤੇ ਬੈਠਦੇ। ਸਰੀਰ ਭਾਵੇਂ ਥੱਕ ਜਾਂਦਾ ਆ, ਪਰ ਇਸੇ ਸੰਗ ਮਾਰ ਜਾਂਦੀ ਉਹਨਾਂ ਨੂੰ ਕਿ ਬਾਕੀ ਦੀ ਸੰਗਤ ਕੀ ਕਹੂਗੀ ਵੀ ਜਵਾਨ ਜਹਾਨ ਘੋੜੇ ਤੇ ਬੈਠੇ ਆ। ਸਾਨੂੰ ਵੀ ਹੈ ਅਨਮੋਲ, ਸਾਨੂੰ ਵੀ ਦੇਖ ਕੇ ਕਹਿੰਦੇ ਹੋਣੇ ਆ। ਬਟ ਆਪਾਂ ਕੀ ਦੱਸੀਏ ਵੀ ਸਾਡੀ ਵੀ ਮਜਬੂਰੀ ਹੈ, ਜਿਸ ਕਰਕੇ ਸਾਨੂੰ ਬੈਠਣਾ ਪਿਆ ਆ। ਨਹੀਂ ਤਾਂ ਬਹੁਤ ਵਧੀਆ ਆਪਾਂ ਆਪਣਾ ਸਫ਼ਰ ਤੈਅ ਕਰ ਰਹੇ ਸੀਗੇ। ਅਨਮੋਲ ਸਿੰਘ ਬਰਫ਼ ਦੇ ਨਜ਼ਾਰੇ ਲੈਂਦੇ ਹੋਏ। ਅਨਮੋਲ ਸਿੰਘ, ਤੁਹਾਡੇ ਕਿੱਦਾਂ ਜਰਮਨ ਚ ਬਰਫ਼ ਬੁਰਫ਼ ਪੈਂਦੀ ਕਿ ਨਹੀਂ? ਕਿੱਦਾਂ ਬਹੁਤ ਪੈਂਦੀ ਆ। ਤੁਹਾਡੇ ਹਿਸਾਬ ਨਾਲ ਤਾਂ ਫਿਰ ਆਹ ਬਰਫ਼ ਕੁਛ ਵੀ ਨਹੀਂ ਹੋਣੀ ਹੈ। ਬੱਦਲਾਂ ਨੂੰ ਦੇਖ ਕੇ ਅੱਜ ਇੱਦਾਂ ਲੱਗ ਰਿਹਾ ਵੀ ਅੱਜ ਮੀਂਹ ਦੇ ਆਸਾਰ ਬਣੂਗੇ ਮੈਨੂੰ ਲੱਗਦਾ। ਜਦੋਂ ਤੱਕ ਸਾਡੀ ਵਾਪਸੀ ਹੋਣੀ ਆ 2-2:30 ਵਜੇ ਨੂੰ, ਤੇ ਉਦੋਂ ਨੂੰ ਮੀਂਹ ਪਊਗਾ। ਦੇਖੋ ਬੱਦਲ ਕਿੱਦਾਂ ਬਹੁਤ ਨੀਵੇਂ ਬੱਦਲ ਹੋਏ ਪਏ ਆ। ਗਰਮੀ ਜ਼ਿਆਦਾ ਹੋਣ ਕਰਕੇ ਨਾ ਇਸ ਵਾਰੀ ਬਰਫ਼ ਵੀ ਜ਼ਿਆਦਾ ਖੁਰ ਰਹੀ ਆ। ਤੇ ਸਾਹਮਣੇ ਗਲੇਸ਼ੀਅਰ ਦਾ ਪਾਣੀ ਕਿੱਦਾਂ ਢਲ ਢਲ ਕੇ ਨੀਚੇ ਨੂੰ ਇੱਦਾਂ ਵਹਿ ਰਿਹਾ ਆ ਤੇ ਕਾਫੀ ਜ਼ਿਆਦਾ ਸਪੀਡ ਤੇ ਆ। ਆ ਗਏ ਜੀ ਆਪਾਂ ਉਸੇ ਜਗ੍ਹਾ ਤੇ ਜਿੱਥੋਂ ਦੋ ਰਸਤੇ ਡਿਵਾਈਡ ਹੋ ਜਾਂਦੇ ਆ। ਪੌੜੀਆਂ ਵੱਲ ਹੀ ਚਲੇ ਜਾਂਦਾ ਆ ਤੇ ਆ ਜਿੱਧਰੋਂ ਫਿਰ ਪੈਦਲ ਟਰੈਕ ਆ ਜਿਹੜਾ ਥੋੜ੍ਹਾ ਜਿਹਾ ਕਿਲੋਮੀਟਰ ਦਾ ਉਹ ਆ ਜੀ। ਵੈਸੇ ਆਪਾਂ ਇਹਨਾਂ ਗੱਲ ਤਾਂ ਇਹੀ ਕੀਤੀ ਸੀ ਕਿ ਸਾਨੂੰ ਇੱਥੇ ਆ ਪੌੜੀਆਂ ਵਾਲੇ ਰਸਤੇ ਤੱਕ ਉਤਾਰ ਦੇ ਤੇ 400-500 ਰੁਪਏ ਲੈ ਲੈ ਜਿਹੜਾ ਲੈਣਾ ਆ ਤੂੰ। ਇਹ ਮੰਨਿਆ ਨਹੀਂ, ਕਹਿੰਦਾ ਨਹੀਂ, ਸਾਡੇ ਉੱਪਰ ਬੁਕਿੰਗ ਹੁੰਦੀ, ਉੱਪਰ ਹੀ ਜਾ ਕੇ ਲਾਹੁਣਾ ਪੈਣਾ ਆ। ਅਸੀਂ ਕਿਹਾ ਚੱਲ ਫੇਰ ਉੱਪਰ ਹੀ ਚੱਲ ਫੇਰ, ਹੋਰ ਕੀ ਦੇਖੀ ਜਾਊ ਫੇਰ। ਬਾਕੀ ਬਹੁਤ ਸੋਹਣਾ ਵਿਊ ਐ ਇਸ ਟਾਈਮ ਦਾ ਇੱਥੇ, ਸਾਹਮਣੇ ਬਰਫ਼। ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਆ, ਇਹ ਵੈਸੇ ਹੈਲੀਪੈਡ ਬਣਿਆ ਹੋਇਆ ਆ। ਇੱਥੇ ਹੈਲੀਕਾਪਟਰ ਆ ਤਾਂ ਨਹੀਂ ਰਹੇ ਹਜੇ, ਬਟ ਮੈਨੂੰ ਲੱਗਦਾ ਵੀ ਜਲਦੀ ਇੱਥੇ ਸਰਵਿਸ ਸ਼ੁਰੂ ਹੋ ਜਾਊਗੀ ਹੈਲੀਕਾਪਟਰ ਦੀ ਇੱਥੇ। ਤੇ ਵੈਸੇ ਐਮਰਜੈਂਸੀ ਵੈਸੇ ਬਣਿਆ ਹੋਇਆ ਆ ਇੱਥੇ, ਤੇ ਜਦੋਂ ਕਿਤੇ ਐਮਰਜੈਂਸੀ ਹੋਵੇ ਤੇ। ਸੰਗਤਾਂ ਦਰਸ਼ਨ ਕਰਕੇ ਨੀਚੇ ਨੂੰ ਵੀ ਆ ਰਹੀਆਂ। ਬਾਬਾ ਜੀ, ਦਰਸ਼ਨ ਕਰ ਲਏ ਤੁਸੀਂ? ਦਰਸ਼ਨ ਕਰ ਆਏ?
ਹਾਂਜੀ।
ਕਿੱਦਾਂ ਦੇ ਹੋਏ ਦਰਸ਼ਨ ਤੁਹਾਡੇ?
ਵਾਹ, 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 ਵਾਹ। ਦੇਖੋ ਜੀ, ਸੰਗਤਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਬਹੁਤ ਹੀ ਜ਼ਿਆਦਾ ਆਨੰਦ ਮਾਣ ਰਹੀਆਂ ਆ। ਇਹ ਤਕਰੀਬਨ ਜਿੱਦਾਂ ਜਿਨ੍ਹਾਂ ਨੇ ਸਿੱਧਾ ਥੱਲੇ ਗੋਬਿੰਦ ਧਾਮ ਘਾਟ ਪਹੁੰਚਣਾ ਹੁੰਦਾ ਨਾ, ਤੇ ਉਹ ਸੰਗਤਾਂ ਸਵੇਰੇ ਚਾਲੇ ਪਾ ਲੈਂਦੀਆਂ ਆ ਤੇ ਫਿਰ ਸਿੱਧਾ ਹੀ ਗੋਬਿੰਦ ਘਾਟ ਹੀ ਪਹੁੰਚਦੀਆਂ ਆ। ਇਹ ਜ਼ਿਆਦਾ ਟਾਈਮ ਰੁਕਦੇ ਨਹੀਂ ਇੱਥੇ। ਕਹਿਣਾ ਹੀ ਸੌਖਾ ਆ ਘੋੜਿਆਂ ਤੇ, ਚਲੋ ਪਤਾ ਲੱਗਦਾ ਜਦੋਂ ਘੋੜੇ ਆ ਕਿਨਾਰੇ ਕਿਨਾਰੇ ਤੇ ਚੱਲਦੇ ਨਾ ਜਦੋਂ, ਤੇ ਬਹੁਤ ਡਰ ਲੱਗਦਾ। ਕਿਉਂ ਨਾ ਬੋਲ? ਇਹ ਤਾਂ ਇਦਾਂ ਹੁੰਦਾ ਵੀ ਬਸ ਹੁਣੀ ਲਾਹ ਦੋ ਵੀ ਆ, ਤੁਰ ਕੇ ਹੀ ਚੱਲਦੇ ਆ ਆਪਾਂ, ਘੋੜੇ ਤੇ ਨਹੀਂ ਜਾਣਾ ਆਪਾਂ। ਬਿਲਕੁਲ ਤੁਸੀਂ ਨਾਲ ਦੇਖ ਸਕਦੇ ਹੋ, ਬਿਲਕੁਲ ਖਾਈ ਤੇ ਹੈਗੀ ਇੱਧਰਲੇ ਪਾਸੇ ਨੂੰ ਨਾ, ਤੇ ਤਾਂ ਕਰਕੇ ਚਲੋ ਹੋਪ ਆ ਵੀ ਪਰਮਾਤਮਾ ਮਿਹਰ ਕਰੇ ਸਾਨੂੰ, ਮੇਸ਼ਟੀ ਸਾਡੀ ਪਹੁੰਚਾ ਦੇਵੇ ਸਹੀ ਸਲਾਮਤ ਸਾਨੂੰ ਉੱਪਰ। ਇਹੀ ਅਰਦਾਸ ਕਰਦੇ ਆ ਹੁਣ ਤਾਂ ਆਪਾਂ। ਇੱਥੇ ਆ ਦੇਖ ਲਓ ਵੀ ਥੋੜੇ ਟਾਈਮ ਵਿੱਚ ਹੀ ਮੌਸਮ 'ਚ ਕਿੰਨੀ ਤਬਦੀਲੀ ਆ ਗਈ ਆ। ਹੁਣੇ ਧੁੱਪ ਇੰਨੀ ਸੀਗੀ, ਤਿੱਖੀ ਧੁੱਪ ਚੜ੍ਹੀ ਹੋਈ ਸੀਗੀ ਤੇ ਆ ਬੱਦਲ ਇੰਨੇ ਆ ਗਏ ਆ, ਪਤਾ ਹੀ ਨਹੀਂ ਚੱਲ ਰਿਹਾ ਉੱਪਰ। ਹੇਮਕੁੰਟ ਸਾਹਿਬ ਵੀ ਪੂਰੇ ਉੱਪਰ ਬੱਦਲ ਛਾਏ ਪਏ ਨੇ। ਮੈਨੂੰ ਲੱਗਦਾ ਵੀ ਅੱਜ ਮੀਂਹ ਆਊਗਾ ਜਾਂ ਮੌਸਮ ਖਰਾਬੀ ਕਰੂਗਾ। ਦੇਖੋ ਥੱਲੇ ਕੁਝ ਦਿਖ ਨਹੀਂ ਰਿਹਾ। ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ। ਦੇਖ ਸਕਦੇ ਆ ਤੁਸੀਂ ਇੱਥੇ ਦਾ ਮਾਹੌਲ, ਸੰਗਤਾਂ ਜਿਹੜੀਆਂ ਆ ਗਈਆਂ, ਰੈਸਟ ਕਰਦੀਆਂ ਪਈਆਂ ਨੇ ਇਸ ਟਾਈਮ ਤੇ। ਤੇ ਆਪਾਂ ਵੀ ਹੁਣ ਚੱਲਦੇ ਆਂ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆਂ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਹੈ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੁੜੇ ਰਹੋ ਮੇਰੇ ਅਗਲੇ ਵਲੌਗ ਦੇ ਨਾਲ ਤੇ ਤੁਹਾਨੂੰ ਕਰਾਉਂਦੇ ਆ ਆਪਾਂ ਹੁਣ ਅਗਲੇ ਵਲੌਗ 'ਚ ਗੁਰੂ ਸਾਹਿਬ ਦੇ ਦਰਸ਼ਨ।